ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਗਰਮੀਤ ਫੈਮਿਲੀ ਬਲੌਗ ਚੈਨਲ ਤੇ ਅੱਜ ਹੈਗਾ ਪਿੰਡ ਗਿਆ ਦਾ ਦੂਸਰਾ ਦਿਨ ਦੂਸਰੇ ਦਿਨ ਜਾ ਕੇ ਬੱਚਿਆਂ ਨੇ ਲਾਈਆਂ ਹੋਈਆਂ ਨੇ ਰੌਣਕਾਂ ਫਿਰ ਅਸੀਂ ਚਲੇ ਗਏ ਮਾਸੀ ਦੇ ਘਰੇ ਮਾਸੀ ਹੈਗੀ ਆ ਪਿੰਡ ਵਿੱਚ ਤੇ ਉਸ ਤੋਂ ਬਾਅਦ ਅਸੀਂ ਗਏ ਮੇਰੇ ਨਾਨਕੇ ਉਹਨਾਂ ਨੇ ਨਮਾ ਕਰ ਪਾਇਆ ਹੋਇਆ ਨਮਾ ਕਰ ਦੇਖਣ ਚਲੇ ਗਏ

ਮਮਾ ਮਮਾ ਮੈਨੂੰ ਮਮਾ ਹਾ ਤੇ ਟਿਗੜੀ ਲਾ ਫਿਰ ਮੈਂ ਜਿੱਤੇ ਨਾ ਫਿਰ ਜਿੱਤੇ ਫਿਰ ਮੈਂ ਫਿਰ ਮੈਂ ਹਾ ਜਿੱਤ ਗਿਆ ਲਓ ਹਵਾ ਦੇ ਕਿੱਥੇ ਹੋਣਗੇ হয়